Assi and tusi T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਜੀ ਸ਼ਿਵਲਿੰਗ ਤੇ ਕਿਹੜੇ ਫੁੱਲ ਨੂੰ ਚੜਾਇਆ ਜਾਂਦਾ ਤੇ ਕਿਹੜੇ ਨੂੰ ਨਹੀਂ ਚੜਾਇਆ ਜਾਂਦਾ। ਤੇ ਤੁਸੀਂ ਨਾ ਇਹ ਗਲਤੀ ਕਰ ਲੈਣਾ, ਦੇਖੋ ਇੱਥੇ ਵੀ ਉਹ ਫੁੱਲ ਚੜਾਇਆ ਹੋਇਆ ਜਿਹਨੂੰ ਕਿ ਮਨਾਹੀ ਹੈ ਸਖਤ। ਸੋ ਇਹ ਹੈ ਜੀ ਕੇਤਕੀ ਦਾ ਫੁੱਲ, ਸਫੇਦ ਕਲਰ ਦਾ ਆ, ਵਿੱਚੋਂ ਥੋੜਾ ਯੈਲੋ ਹੁੰਦਾ ਇਹ। ਤੁਸੀਂ ਇਹਦੇ ਪੱਤੇ ਵੀ ਧਿਆਨ ਨਾਲ ਵੇਖ ਲਵੋ, ਇਹ ਜਿਹੜੇ ਪੱਤੇ ਨੇ ਇਹਨਾਂ ਨੂੰ ਪਹਿਚਾਣ ਲਵੋ। ਇਸ ਪੌਦੇ ਨੂੰ ਬਹੁਤ ਜ਼ਿਆਦਾ ਲਗਾਇਆ ਜਾਂਦਾ ਹੈ ਘਰਾਂ ਦੇ ਬਾਹਰ ਵੀ, ਤੇ ਇਹਦੇ ਫੁੱਲਾਂ ਨੂੰ ਜ਼ਿਆਦਾਤਰ ਲੋਕ ਲੈ ਜਾਂਦੇ ਨੇ ਚੜਾਉਣ ਲਈ ਸ਼ਿਵਲਿੰਗ ਤੇ, ਕਿਉਂਕਿ ਫੁੱਲ ਚੜੇ ਹੁੰਦੇ ਨੇ, ਵਰਤੋਂ 'ਚ ਤਾਂ ਹੁੰਦੇ ਨਹੀਂ ਹੈਗੇ ਇਹ ਫੁੱਲ। ਤੇ ਆਪਾਂ ਇਹਨਾਂ ਫੁੱਲਾਂ ਬਾਰੇ ਹੀ ਗੱਲ ਕਰ ਰਹੇ ਹਾਂ ਕਿ ਇਸ ਫੁੱਲ ਨੂੰ ਕਿਉਂ ਸ਼ਰਾਪ ਮਿਲਿਆ ਹੋਇਆ ਹੈ shiv bhagwan ਜੀ ਵੱਲੋਂ, ਆਓ ਜਾਣੀਏ। ਸੋ ਬ੍ਰਹਮਾ ਭਗਵਾਨ ਅਤੇ ਵਿਸ਼ਨੂੰ ਭਗਵਾਨ ਜੀ ਦੀ ਵਿੱਚ ਤਕਰਾਰ ਹੋ ਜਾਂਦੀ ਹੈ ਇਸ ਗੱਲ ਨੂੰ ਲੈ ਕੇ ਕਿ ਕੌਣ ਸ਼ਕਤੀਸ਼ਾਲੀ ਹੈ। ਸੋ ਇਸ ਦਾ ਨਿਆਂ ਕਰਾਉਣ ਲਈ shiv bhagwan ਜੀ ਨੂੰ ਬੁਲਾਉਂਦੇ ਹਨ। ਜਿਵੇਂ ਹੀ shiv bhagwan ਜੀ ਆਉਂਦੇ ਹਨ, ਉਹ ਇੱਕ ਸ਼ਿਵਲਿੰਗ ਪ੍ਰਗਟ ਕਰਦੇ ਹਨ ਤੇ ਦੋਨਾਂ ਨੂੰ ਇੱਕ ਚੈਲੰਜ ਦੇ ਦਿੰਦੇ ਹਨ, ਤੁਸੀਂ ਤੁਸੀਂ ਇਹ ਪਤਾ ਕਰਨਾ ਹੈ ਕਿ ਇਸ ਦਾ ਅੰਤ ਕੀ ਹੈ। ਸੋ ਇਸੇ ਨੂੰ ਪਤਾ ਕਰਨ ਦੇ ਲਈ shiv bhagwan ਜੀ ਜਦੋਂ ਚੈਲੰਜ ਦਿੰਦੇ ਹਨ ਤਾਂ ਬ੍ਰਹਮਾ ਜੀ ਚੱਕ ਕੇ ਪਤਾਲ ਵੱਲ ਨੂੰ ਚਲੇ ਜਾਂਦੇ ਹਨ ਸ਼ਿਵਲਿੰਗ, ਤੇ ਵਿਸ਼ਨੂੰ ਭਗਵਾਨ ਜੀ ਚੱਕ ਕੇ ਆਸਮਾਨ ਵੱਲ ਨੂੰ ਚਲ- ਚਲੇ ਜਾਂਦੇ ਹਨ। ਤੇ ਜਿਵੇਂ ਹੀ ਉਹ ਵਾਪਸੀ ਕਰਦੇ ਹਨ ਤਾਂ ਬ੍ਰਹਮਾ ਭਗਵਾਨ ਜੀ ਦੇ ਨਾਲ ਇਹ ਵਾਲਾ ਫੁੱਲ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਚਲਿਆ ਜਾਂਦਾ ਹੈ। ਸੋ ਇਸ ਫੁੱਲ ਨੂੰ ਉਹ ਫਿਰ ਮਨਾਉਂਦੇ ਹਨ ਸਬੂਤ ਦੇ ਤੌਰ ਤੇ ਕਿ ਉਹਨੂੰ ਪਤਾ ਤਾਂ ਲੱਗਦਾ ਨਹੀਂ ਬ੍ਰਹਮਾ ਜੀ ਨੂੰ ਵੀ ਅੰਤ ਕੀ ਆ, ਤੇ ਉਹ ਇਹਨੂੰ ਮਨਾ ਲੈਂਦੇ ਨੇ ਵਿਚਾਰੇ ਨੂੰ ਇਸ ਫੁੱਲ ਨੂੰ ਕਿ ਤੂੰ ਮੇਰੀ ਹਾਮੀ ਵਿੱਚ ਹਾਮੀ ਭਰ ਦੀ। ਤੇ
ਫਿਰ ਜਦੋਂ ਉਹ ਵਿਸ਼ਨੂੰ ਜੀ ਨੂੰ ਮਿਲਦੇ ਹਨ ਤਾਂ ਵਿਸ਼ਨੂੰ ਜੀ ਨਾਲ ਜਿਹੜਾ ਬਹਿਸ ਕਰਦੇ ਹਨ ਕਿ ਮੈਨੂੰ ਅੰਤ ਦਾ ਪਤਾ ਚੱਲ ਗਿਆ ਹੈ, ਜੇ ਯਕੀਨ ਨਹੀਂ ਆਉਂਦਾ ਤਾਂ ਇਸ ਫੁੱਲ ਕੋਲੋਂ ਪੁੱਛ ਲਓ। ਤੇ ਇਹ ਜਿਵੇਂ ਹੀ ਹਾਮੀ ਭਰਦੇ ਹਨ ਕਿ ਹਾਂ, ਮਤਲਬ ਸਬੂਤ ਦੇ ਤੌਰ ਤੇ, ਤਾਂ ਉਦੋਂ ਹੀ shiv bhagwan ਜੀ ਪ੍ਰਗਟ ਹੋ ਜਾਂਦੇ ਹਨ ਅਤੇ ਇਸ ਫੁੱਲ ਨੂੰ ਸ਼ਰਾਪ ਦੇ ਦਿੰਦੇ ਹਨ ਕਿ ਤੂੰ ਕਦੇ ਵੀ ਮੇਰੇ ਤੇ ਨਹੀਂ ਚੜ੍ਹੇਗਾ, ਮੇਰੀ ਪੂਜਾ ਵਿੱਚ ਨਹੀਂ ਆਵੇਂਗਾ। ਤੇ ਇਸੇ ਨਾਲ ਹੀ ਬ੍ਰਹਮਾ ਦਾ ਜਿਹੜਾ ਸਿਰ ਵੀ ਕੱਟ ਦਿੰਦੇ ਹਨ, ਤੇ ਇਸੇ ਕਰਕੇ ਇਸ ਫੁੱਲ ਨੂੰ ਨਹੀਂ ਚੜਾਇਆ ਜਾਂਦਾ shiv bhagwan ਤੇ। ਸਤਿ ਸ਼੍ਰੀ ਅਕਾਲ।